ਪੰਜਾਬ ਯੂਥ ਕਾਂਗਰਸ ਸਕੱਤਰ ਰਵੀ ਵੜੈਚ ਦੀ ਅਗਵਾਈ ਵਿੱਚ ਪੰਜ ਸੌ ਦੇ ਕਰੀਬ ਨੌਜਵਾਨ ਯੂਥ ਕਾਂਗਰਸ ਵਿੱਚ ਸ਼ਾਮਲ। ਕਾਂਗਰਸ ਜੁਆਇਨ ਕਰਦੇ ਹੀ ਸੈਂਕੜਾ ਨੌਜਵਾਨਾਂ ਨੇ ਲਾਏ ਜੈਕਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਵੀ ਵੜੈਚ ਨੇ ਵੀ ਕਿਹਾ ਕਿ ਹੁਣ ਯੂਥ ਕਾਂਗਰਸ ਨੌਜਵਾਨਾਂ ਨੂੰ ਨਸ਼ੇ ਦੇ ਪ੍ਰਕੋਪ ਬਾਰੇ ਕਰੇਗੀ ਅਵੇਅਰ। ਰਵੀ ਨੇ ਥਾਪਿਆ ਰਿਆਤ ਬਹਾਰਾ ਦੁਆਬਾ ਯੂਨੀਵਰਸਿਟੀ ਅਤੇ ਪੋਲੀਟੈਕਨਿਕਲ ਕਾਲਜ ਦਾ ਪ੍ਰਧਾਨ। ਸੈਂਕੜਾ ਨੌਜਵਾਨਾਂ ਨੇ ਗੱਡੀਆਂ, ਮੋਟਰਸਾਈਕਲਾਂ ਤੇ ਸਵਾਰ ਹੋ ਕੇ ਯੂਥ ਕਾਂਗਰਸ ਜਿੰਦਾਬਾਦ ਦੇ ਲਾਏ ਨਾਅਰੇ। ਯੂਥ ਕਾਂਗਰਸੀ ਆਗੂ ਰਵੀ ਵੜੈਚ ਵੱਲੋਂ ਅੱਜ ਸਿੰਘਪੁਰਾ ਦੇ ਗਰਾਊਂਡ ਦੇ ਵਿੱਚ ਪੰਜ ਸੌ ਤੋਂ ਲੈ ਕੇ ਸੱਤ ਸੌ ਨੌਜਵਾਨਾਂ ਦਾ ਇਕੱਠ ਕੀਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ। ਇਹ ਸਿੰਘਪੁਰਾ ਗਰਾਊਂਡ ਦੀਆਂ ਤਸਵੀਰਾਂ ਹੈ, ਜਿੱਥੇ ਕਿ ਅੱਜ ਯੂਥ ਕਾਂਗਰਸ ਵੱਲੋਂ ਅੱਜ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਵੀ ਇਕੱਠੇ ਹੋਏ ਨੇ। ਰਵੀ ਵੜੈਚ ਜੋ ਕਿ ਯੂਥ ਕਾਂਗਰਸ ਦੇ ਆਗੂ ਨੇ ਅਤੇ ਉਹਨਾਂ ਵੱਲੋਂ ਤਕਰੀਬਨ ਪੰਜ ਸੌ ਦੇ ਕਰੀਬ ਨੌਜਵਾਨਾਂ ਨੂੰ ਕਾਂਗਰਸ ਵਿੱਚ ਸ਼ਾਮਲ ਕੀਤਾ ਗਿਆ ਅਤੇ ਉਹਨਾਂ ਜਦੋਂ ਗੱਲਬਾਤ ਕੀਤੀ ਹੈ ਅਤੇ ਕਾਂਗਰਸੀ ਆਗੂਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਆਖਿਆ ਕਿ ਯੂਥ ਕਾਂਗਰਸੀ ਹਮੇਸ਼ਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦੀ ਹੋਈ ਨਜ਼ਰ ਆਵੇਗੀ ਅਤੇ ਉਹਨਾਂ ਇਹ ਵੀ ਗੱਲ ਆਖੀ ਹੈ ਕਿ ਹੁਣ ਯੂਥ ਕਾਂਗਰਸ ਦਾ ਜੋ ਇੱਕ ਇੱਕ ਵਰਕਰ ਹੈ, ਉਹ ਮਜ਼ਬੂਤੀ ਦੇ ਨਾਲ ਲੋਕਾਂ ਦੇ ਘਰਾਂ ਵਿੱਚ ਜਾ ਕੇ ਨੁੱਕੜ ਮੀਟਿੰਗਾਂ ਕਰੇਗਾ ਅਤੇ ਲੋਕਾਂ ਨੂੰ ਅਵੇਅਰ ਕਰੇਗਾ ਤਾਂ ਕਿ ਨਸ਼ੇ ਦੇ ਪ੍ਰਕੋਪ ਤੋਂ ਬਚਿਆ ਜਾਵੇ। ਕੀ ਕਹਿਣਾ ਇਸ ਮੌਕੇ ਰਵੀ ਵੜੈਚ ਦਾ ਅਤੇ ਹੋਰ ਨੌਜਵਾਨਾਂ ਦਾ, ਜੋ ਕਿ ਯੂਥ ਕਾਂਗਰਸ ਦੇ ਆਗੂ ਹੁਣ ਬਣ ਚੁੱਕੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਜੀ, ਅੱਜ ਇੱਕ ਵੱਡਾ ਇਕੱਠ ਸਿੰਘਪੁਰਾ ਜਿਹੜੇ ਗਰਾਊਂਡ ਦੇ ਵਿੱਚ ਦੇਖਿਆ ਗਿਆ, ਆਖਰ ਕੀ ਪ੍ਰੋਗਰਾਮ ਸੀਗਾ, ਜਾਣਕਾਰੀ ਦਿਓ।
ਦੇਖੋ, ਇਹ ਜਿਹੜਾ ਪ੍ਰੋਗਰਾਮ ਆ, ਭਰਾ ਪ੍ਰੀਤ ਧਨੋਆ, ਗਿੱਲ, ਬੱਲੀ ਜੀ ਅਰ ਜਿੰਨੇ ਮੇਰੇ ਭਰਾ ਹੋਰ ਜਿੰਨੇ ਇਹਨਾਂ ਨੇ ਉਪਰਾਲਾ ਕਰਿਆ ਏ, ਇਹ ਅਸੀਂ ਉਪਰਾਲਾ ਯੂਥ ਕਾਂਗਰਸ ਵਿੱਚ ਸ਼ਾਮਲ ਮੁੰਡੇ ਕਰਕੇ ਇਹਨਾਂ ਨੂੰ ਪ੍ਰਧਾਨ ਲਾਇਆ ਰਿਆਤ ਬਾਹਰਾ ਯੂਨੀਵਰਸਿਟੀ ਦਾ, ਦੁਆਬੇ ਕਾਲਜ ਦਾ, ਇਹਨਾਂ ਨੂੰ ਆਪਾਂ ਨੇ ਸ਼ਾਮਲ ਕਰਾਇਆ ਯੂਥ ਕਾਂਗਰਸ 'ਚ ਤੇ ਇਹੀ ਮੈਸੇਜ ਦਿੱਤਾ ਹੈ ਕਿ ਆਪਣੇ ਜਿਹੜੇ ਪੰਜਾਬ ਦੀ ਸੇਵਾ ਵੱਧ ਤੋਂ ਵੱਧ ਕਰੀਏ ਕਿਸੇ ਵੀ ਤਰੀਕੇ ਨਾਲ। ਕੋਈ ਅਫਸਰ ਬਣ ਕੇ ਕਰਦਾ, ਕੋਈ ਡਾਕਟਰ ਬਣ ਕੇ ਕਰਦਾ, ਕੋਈ ਰਾਜਨੀਤਿਕ ਬਣ ਕੇ ਕਰਦਾ, ਕੋਈ ਨੇਤਾ ਬਣ ਕੇ ਕਰਦਾ ਜੀ।
ਕਿੰਨੇ ਕੁ ਨੌਜਵਾਨ ਜਿਹੜੇ ਆ ਜੁਆਇਨ ਕੀਤੇ ਗਏ ਨੇ?
ਦੇਖੋ, ਤੁਹਾਡੇ ਸਾਹਮਣੇ ਪੰਜ ਸੱਤ ਸੌ ਮੁੰਡਾ ਉਰੇ ਹੈਗਾ, ਬਾਕੀ ਹੋਰ ਦੋ ਤਿੰਨ ਜਗ੍ਹਾ ਇਕੱਠ ਕਰਿਆ ਵਾ ਪ੍ਰੀਤ ਵਈਰਾ ਨੇ ਤੇ ਵੱਧ ਤੋਂ ਵੱਧ ਅਸੀਂ ਇਹ ਮੁੰਡਿਆਂ ਦੇ ਥਰੂ ਹੋਰ ਵੀ ਮੁੰਡੇ ਜੋੜੂਗੇ। ਸਾਡਾ ਮਕਸਦ ਇਹੀ ਹੈ ਵੀ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਮਤਲਬ ਜਾਗਰੂਕ ਕਰੀਏ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਉਪਰਾਲੇ ਕਰੀਏ ਜੀ।
ਕਿਹੜੇ ਕਿਹੜੇ ਉਪਰਾਲੇ ਜਿਹੜੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ ਨਸ਼ਿਆਂ ਨੂੰ ਖਤਮ ਕਰਨ ਦੇ?
ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਦੌਰਾਨ ਅਸੀਂ ਹੰਝੂ ਪੰਜਾਬ ਦੇ ਇੱਕ ਮੁਹਿੰਮ ਸਟਾਰਟ ਕਰੀ ਵੀ ਆ, ਪਿੰਡਾਂ 'ਚ ਆਪਾਂ ਪ੍ਰੋਗਰਾਮ ਕਰਦੇ ਹਾਂ ਨਸ਼ਿਆਂ ਦੇ ਵਿਰੁੱਧ ਜਾਂ ਆਪਾਂ ਰੈਲੀਆਂ ਵੀ ਕਰਦੇ ਹਾਂ। ਹੁਣ ਇਹ ਪ੍ਰੀਤ ਹਰਾਂ ਦੇ ਕਹਿਣ 'ਤੇ ਆਪਾਂ ਨੇ ਇਹਨਾਂ ਨੇ ਮੁੰਡੇ ਇਹ ਪ੍ਰਧਾਨ ਲਾਏ ਆ। ਹੁਣ ਆਪਾਂ ਕਾਲਜਾਂ ਵਿੱਚ ਵੀ ਜਿਹੜਾ ਅਵੇਅਰਨੈਸ ਕੈਂਪ ਲਾਵਾਂਗੇ ਕਿ ਤਾਂ ਕਿ ਜੋ ਜਿਹੜੇ ਨੌਜਵਾਨ ਆ ਨਸ਼ੇ ਨੂੰ ਵੱਧ ਤੋਂ ਵੱਧ ਨਸ਼ਿਆਂ ਤੋਂ ਬਚ ਸਕਣ ਔਰ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰ ਸਕਣ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਕਰਦੇ ਆ ਨੌਜਵਾਨ?
ਮੈਸੇਜ ਤਾਂ ਇਹੀ ਹੈ ਕਿ ਆਪਾਂ ਪਿਛਲਾ ਇਤਿਹਾਸ ਫੋਲ ਕੇ ਦੇਖੀਏ, ਗੁਰੂ ਸਾਹਿਬ ਨੇ, ਸਾਡੇ ਦਸੇ ਪਾਤਸ਼ਾਹੀਆਂ ਨੇ ਸਾਨੂੰ ਪੰਜਾਬ ਬਚਾਉਣ ਵਾਸਤੇ, ਪੰਜਾਬ ਨੂੰ ਤਰੱਕੀ ਦੀ ਰਾਹ ਲਿਆਉਣ ਕਿੱਡੇ ਕਿੱਡੀਆਂ ਕੁਰਬਾਨੀਆਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ, ਕਿੰਨੇ ਗੁਰੂਆਂ ਹੋਰ ਤੱਤੀਆਂ 'ਤੇ ਤਵੀਆਂ 'ਤੇ ਬਿਠਾਏ ਗਏ ਆ, ਆਰਿਆਂ ਕੇ ਚਿਰਾਏ ਗਏ ਆ। ਉਹਨਾਂ ਨੇ ਪੰਜਾਬ ਸਾਨੂੰ ਇਸ ਕਰਕੇ ਹੀ ਬਖਸ਼ਿਆ ਸੀ ਕਿ ਜਿਹੜਾ ਸਾਡਾ ਪੰਜਾਬ ਆ ਉਹ ਸੋਨੇ ਦੀ ਚਿੜੀ ਰਹੇ। ਅੱਜ ਦਾ ਜਿਹੜਾ ਯੂਥ ਆ ਉਹਨੂੰ ਇਹੀ ਮੈਸੇਜ ਆ ਕਿ ਆਪਾਂ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਦੇਖੀਏ, ਇੰਨਾ ਸੋਹਣਾ ਪੰਜਾਬ ਆਪਾਂ ਨੂੰ ਗੁਰੂਆਂ ਨੇ ਆਪਣੇ ਪਰਿਵਾਰ ਵਾਰ ਕੇ ਦਿੱਤਾ ਏ, ਆਪਾਂ ਇਹਨੂੰ ਸੋਨੇ ਦੀ ਚਿੜੀ ਬਣਾਈਏ, ਆਪਾਂ ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰੀਏ। ਜੇ ਆਪਾਂ ਆਜ਼ਾਦੀ ਘੁਲਾਟੀਆਂ ਵਾਲੀ ਸਾਈਡ ਨੂੰ ਚੱਲੀਏ, ਸ਼ਹੀਦਾਂ ਵਾਲੀ ਸਾਈਡ ਨੂੰ ਚੱਲੀਏ, ਤਾਂ ਤੁਸੀਂ ਭਗਤ ਸਿੰਘ ਦੇਖ ਲਓ, ਉਹਨਾਂ ਨੇ ਫਾਂਸੀਆਂ ਲਈਆਂ ਏ। ਅਤੇ ਅੱਜ ਦੇ ਟਾਈਮ 'ਚ ਤਾਂ ਯਾਰ ਫਾਂਸੀ ਲੈਣ ਦੀ ਵੀ ਕੋਈ ਲੋੜ ਨਹੀਂ ਹੈਗੀ, ਸਿਰਫ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਆਪਾਂ ਨੇ, ਪੜ੍ਹ ਲਿਖ ਕੇ ਨੇਤਾ ਬਣ ਕੇ, ਡਾਕਟਰ ਬਣ ਕੇ, ਇੰਜੀਨੀਅਰ ਬਣ ਕੇ। ਹੁਣ ਤਾਂ ਕੋਈ ਫਾਂਸੀਆਂ ਗੇਰ ਲੈਣ ਦੀ ਲੋੜ ਨਹੀਂ, ਨਾ ਬੰਬ ਗੇਰਨ ਦੀ ਲੋੜ ਹੈ ਪਾਰਲੀਮੈਂਟਾਂ ਦੇ ਬਾਹਰ। ਅੱਜ ਦੇ ਟਾਈਮ 'ਚ ਤਾਂ ਆਪਾਂ ਪੜ੍ਹਾਈ ਗੈਲ, ਆਪਣੇ ਹੁਨਰ ਗੈਲ, ਆਪਣੀ ਤਾਕਤ ਗੈਲ, ਆਪਾਂ ਨਸ਼ਿਆਂ ਨੂੰ ਛੱਡ ਕੇ, ਗੈਂਗਸਟਰਵਾਦ ਨੂੰ ਛੱਡ ਕੇ ਆਪਾਂ ਆਪਣੇ ਚੰਗੇ ਕੰਮਾਂ ਬਾਹਰ ਬਿਜ਼ਨਸ ਕਾਰੋਬਾਰ ਕਰੋ, ਡਾਕਟਰ, I S, I P S ਬਣੋ, ਰਾਜਨੀਤੀ ਵਿੱਚ ਆਓ। ਇਹੀ ਮੈਸੇਜ ਹੈ ਜੀ ਸਾਡਾ ਤਾਂ।
ਕੀ ਨਾਮ ਹੈ ਆਪਣਾ ਤੇ ਅੱਜ ਸਿੰਘਪੁਰਾ ਦੇ ਗਰਾਊਂਡ ਵਿੱਚ ਪਹੁੰਚੇ ਹੋ, ਐਡਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੇਰਾ ਨਾਮ ਹੈ ਕਮਲਜੀਤ ਸਿੰਘ ਲਾਂਡਰਾ। ਅਸੀਂ ਅੱਜ ਸਿੰਘਪੁਰਾ ਨੌਜਵਾਨਾਂ ਕੋਲ ਪਹੁੰਚੇ ਨੇ। ਜਿੰਨੇ ਵੀ ਨੌਜਵਾਨ ਨੇ ਬੰਨੇ ਚੰਨੇ ਦੇ, ਮੋਹਾਲੀ ਜ਼ਿਲ੍ਹੇ ਦੇ, ਰੋਪੜ ਜ਼ਿਲ੍ਹੇ ਤੋਂ, ਸਾਰਿਆਂ ਨੇ ਇਕੱਠ ਕੀਤਾ ਹੈ, ਕਿਉਂਕਿ ਨੌਜਵਾਨ ਹੈ ਜਿਹੜਾ ਅੱਜ ਸਾਡੇ ਸਰਕਾਰ ਲਾ ਲਓ, ਸਾਡੇ ਦੇਸ਼ ਦੀ ਸਰਕਾਰ ਲਾ ਲਓ, ਸਟੇਟ ਦੀ ਸਰਕਾਰ ਲਾ ਲਓ, ਨੌਜਵਾਨ ਬੇਰੁ- ਬੇਰੁਜ਼ਗਾਰੀ ਨਾਲ ਰੋਜ਼ ਲੜ ਰਿਹਾ ਹੈ, ਲੜ ਰਹੇ ਨੇ, ਮਰ ਰਹੇ ਨੇ। ਕਿਸੇ ਨੂੰ ਚਿੱਟੇ ਦਾ ਨਾਂ ਦੇਤਾ, ਕਿਸੇ ਨੂੰ ਕਾਲੇ ਦਾ ਨਾਂ ਦੇਤਾ। ਗੌਰਮੈਂਟ ਸਾਡੇ ਉੱਤੇ ਤਸ਼ੱਦਦ ਕਰ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਖੇਡਾਂ ਖੇਡਣ, ਦੇਸ਼ ਦਾ ਨਾਂ ਰੋਸ਼ਨ ਕਰਨ, ਲੋਕ ਸੇਵਾ ਕਰਨ, ਸਮਾਜ ਸੇਵਾ ਕਰਨ, ਤਾਂ ਜੋ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਸੁਨਹਿਰੀ ਆ ਸਕੇ।
ਸਾਫ ਸੁਥਰੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਸ ਨੌਜਵਾਨਾਂ ਨੂੰ?
ਨਹੀਂ, ਰਾਜਨੀਤੀ ਤਾਂ ਸਾਫ਼ ਸੁਥਰੀ ਹੈ ਜੀ, ਰਾਜਨੀਤੀ 'ਚ ਕੋਈ ਉਹ ਨਹੀਂ ਹੈ। ਰਾਜਨੀਤੀ 'ਚ ਲੋਕ ਗਲਤ ਵੜ ਗਏ ਨੇ। ਰਾਜਨੀਤੀ 'ਚ ਜਿਹੜੇ ਲੋਕ ਨੇ, ਗਲਤ ਲੋਕ ਵੜ ਗਏ ਨੇ, ਜਿਨ੍ਹਾਂ ਦੀ ਐਂਟਰੀ ਹੋ ਗਈ ਹੈ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਲੋਕ ਲੋਕ ਰਾਜ ਹੈ, ਵੋਟਰ ਅਸੀਂ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਚੰਗੇ ਬੰਦੇ ਅੱਗੇ ਆਉਣ।
ਪੰਚਾਇਤੀ ਚੋਣਾਂ ਆ ਰਹੀਆਂ, ਕਿਸ ਤਰ੍ਹਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰੋਗੇ ਜੀ?
ਪੰਚਾਇਤੀ ਚੋਣਾਂ 'ਚ ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਪੰਚ ਸਰਪੰਚ ਪਿੰਡਾਂ ਦੇ ਨੌਜਵਾਨ ਬਣਨ, ਐਨਰਜੀ ਹੈ, ਕੰਮ ਕਰਨ, ਆਪ ਖੁਦ ਵੀ ਕੰਮ ਕਰ ਸਕਦੇ ਨੇ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕੰਮ ਕਰ ਸਕਦੇ ਨੇ। ਵੱਧ ਤੋਂ ਵੱਧ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ।
ਇੱਕ ਅ, ਕਹਿੰਦੇ ਨੇ ਕਿ ਨੌਜਵਾਨ ਜਿਹੜੇ ਆ ਉਹ ਕਾਫੀ ਨਸ਼ੇ ਨਾਲ, ਜੇ ਪੰਜਾਬ ਦਾ ਨਾਮ ਆਂਦਾ ਤਾਂ ਨਸ਼ੇੜੀ ਮੁੰਡਿਆਂ ਦੇ ਨਾਲ ਆਂਦਾ, ਪਰ ਅੱਜ ਇੱਕ ਵੱਡਾ ਇਕੱਠ ਜਿਹੜਾ ਅ, ਦੇਖਣ ਨੂੰ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਐਡੇ ਇਕੱਠ ਨੂੰ
ਇਹ ਤਾਂ ਜੀ ਦੇਖੋ, ਸਰਕਾਰਾਂ ਹੈ ਜਿਹੜੀਆਂ ਉਹ ਨਜਾਇਜ਼ ਧੱਕੇ ਨਾਲ ਮੁੰਡਿਆਂ ਨੂੰ ਨਸ਼ੇੜੀ ਕਹਿ ਦਿੰਦੇ, ਕਹਿੰਦੇ ਬਾਹਰ ਚਲੇ ਗਏ। ਤੁਹਾਡੇ ਸਾਹਮਣੇ ਹੀ ਹੈ, ਉਰੇ ਕੋਈ ਨਸ਼ੇੜੀ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਸਾਰੇ ਮੁੰਡੇ ਵਧੀਆ ਹੈ, ਸਾਰੇ ਵਧੀਆ ਕਰਨ ਨੂੰ, ਸਾਰੇ ਕੰਮਾਂ ਕਾਰਾਂ ਵਾਲੇ ਮੁੰਡੇ। ਅੱਜ ਵੀ ਅਸੀਂ ਕਾਂਗਰਸ ਜੁਆਇਨ ਕਰੀਏ ਰਵੀ ਵੀਰ ਦੀ ਅਗਵਾਈ ਹੇਠ। ਸਾਰੇ ਅਸੀਂ ਜਿਹੜੇ ਆਪਾਂ ਨੇ ਇਕੱਠ ਕਰਿਆ, ਅੱਜ ਵੀ ਕਰਿਆ ਏ, ਪ੍ਰਧਾਨ ਵੀ ਲਾ ਰਹੇ, ਪਰ ਆਪਾਂ ਸਾਰਿਆਂ ਨੂੰ ਇੱਕੇ ਸੁਨੇਹਾ ਦੇਣਾ ਚਾਹੁੰਦੇ ਵੀ ਆਪਾਂ ਆਪਣਾ ਪੰਜਾਬ ਬਚਾਉਣਾ। ਅਸੀਂ ਆਪਣੇ ਨਸ਼ਿਆਂ ਤੋਂ ਜਿੰਨੇ ਵੀ ਛੋਟੇ ਬੜੇ ਭਾਈ ਹੈ, ਸਾਰੇ ਨਸ਼ਿਆਂ ਦੇ ਬਚਾਉਣਾ। ਜੇ ਕੋਈ ਕਿਸੇ ਦਲਦਲ 'ਚ ਫਸ ਵੀ ਗਿਆ ਏ, ਸਾਡੇ ਨਾਲ ਆ ਕੇ ਜਦ ਮਰਜ਼ੀ, ਆਪਣਾ ਰਵੀ ਵੀਰ ਹੈ, ਆਪਣਾ ਕਮਲ ਭਰਾ ਹੈ ਲਾਂਡਰਾਂ ਤੋਂ, ਬਾਕੀ ਹੋਰ ਛੋਟੇ ਬੜੇ ਸਾਰੇ ਭਾਈ ਹੈ ਆਪਣੇ, ਸਾਨੂੰ ਆ ਕੇ ਮਿਲੋ। ਜੇ ਕੋਈ ਇਹੋ ਜਿਹਾ ਗਲਤ ਕੰਮ ਵੀ ਕਰਦਾ ਏ, ਅਸੀਂ ਉਹਨਾਂ ਹਮੇਸ਼ਾ ਹਿੱਕ ਨਾਲ ਹਿੱਕ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਉਹਨਾਂ ਦੇ ਨਾਲ।
ਕਿੰਨੇ ਕੁ ਨੌਜਵਾਨਾਂ ਨੇ ਅੱਜ ਕਾਂਗਰਸ ਜੁਆਇਨ ਕੀਤੀ ਹੈ?
ਅੱਜ ਹੀ ਪੰਜ ਸੌ ਪਲੱਸ ਨੌਜਵਾਨਾਂ ਨੇ ਆਪਣਾ ਜਿਹੜੀ ਹੈ ਇਹ ਪਾ- ਪਾਰਟੀ ਕਰੀ ਹੈ ਜਵਾਨ। ਬਾਕੀ ਹੋਰ ਵੀ ਦੋ ਤਿੰਨ ਸੌ ਮੁੰਡਾ ਜਿਹੜਾ ਆਪਣਾ ਆਸੇ-ਪਾਸੇ ਕਾਲਜਾਂ ਦਾ ਇਕੱਠ ਕਰਿਆ ਵਾ ਏ। ਆਪਣੇ ਸਾਰੇ ਭਰਾ, ਰਿੰਪੀ ਕਾਂਜਲਾ ਹੋ ਗਿਆ, ਆਪਣਾ ਜਤਿੰਦਰ ਵੀਰ ਹੋ ਗਿਆ, ਗਗਨੀ ਰੌਣੀ ਹੋ ਗਿਆ, ਗੁਰਪ੍ਰੀਤ ਧਨੋਆ ਹੋ ਗਿਆ, ਹੋਰ ਆਪਣੇ ਜਸਪਾਲ ਮਰੰਡਾ ਹੋ ਗਿਆ, ਜੱਗੀ ਕਾਂਜਲਾ ਹੋ ਗਿਆ, ਕਮਲਵੀਰ ਹੋ ਗਿਆ, ਰਵੀ ਵੀਰ ਹੋ ਗਿਆ, ਬੱਲੀ ਬਾਈ ਹੋ ਗਿਆ, ਗਿੱਲ ਕਕਰਾਲੀ ਤੋਂ ਹੋ ਗਿਆ, ਸਾਰੇ ਭਰਾਵਾਂ ਨੇ ਰਲ ਕੇ ਸੱਤ ਅੱਠ ਸੌ ਬੰਦਾ ਇਕੱਠਾ ਕਰਿਆ ਏ। ਸਾਡੀ ਇੱਕੇ ਸੋਚ ਹੈ ਵੀ ਪੰਜਾਬ 'ਚ ਅਸੀਂ ਵੱਧ ਤੋਂ ਵੱਧ ਬੇਰੁਜ਼ਗਾਰੀ ਖਤਮ ਕਰਨੀ ਹੈ ਤੇ ਨਸ਼ੇ ਦੇ ਨੌਜਵਾਨ ਬਚਾਉਣੇ ਆ।